ਫੜ ਫੜ ਕੇ ਤੁਹਾਨੂੰ ਆਪ ਕਹਿ ਰਹੇ ਨੇ, ਕਿਸ ਤਰੀਕੇ ਦਾ ਫੀਲ ਹੋ ਰਿਹਾ ਜੀ?
ਇਹੀ ਡਿਵੈਲਪਮੈਂਟ ਜਿਹੜੀ ਕੀਤੀ ਆ, ਉਹਦਾ ਪਿਆਰ ਆ ਜੀ। ਲੋਕ ਤੁਹਾਨੂੰ ਦੱਸਿਆ ਹੈ ਕਿ ਪਹਿਲਾਂ ਹੀ ਤਿਆਰ ਬੈਠੇ ਨੇ, 21 ਤਰੀਕ ਦਾ ਇੰਤਜ਼ਾਰ ਕਰ ਰਹੇ ਨੇ। ਉਹ ਕਹਿੰਦੇ ਅਸੀਂ ਤੁਹਾਨੂੰ ਵੋਟਾਂ ਪਾ ਦੇਣੀਆਂ, ਪਰ ਤੁਸੀਂ ਉੱਪਰ ਜਾ ਕੇ ਪ੍ਰਸ਼ਾਸਨ ਨਾਲ ਗੱਲ ਕਰੋ, ਗਿਣਤੀ ਸਵੇਰੇ ਜਲਦੀ ਕਰਾ ਲਓ, ਕਿਉਂਕਿ ਅਸੀਂ ਤਾਂ ਤੁਹਾਨੂੰ ਸ਼ਾਮੀ 5 ਵਜੇ ਤੋਂ ਪਹਿਲਾਂ ਹੀ ਕਾਉਂਸਲਰ ਬੰਦਾ ਬਣਾ ਦੇਣਾ।
ਮੀਡੀਆ ਰਿਪੋਰਟ ਦੀ ਮੰਨੀਏ ਜਾਂ ਜੇ ਭੀੜ ਨੂੰ ਦੇਖੀਏ ਤਾਂ ਐ ਲੱਗਦਾ ਪਿਆ ਜਿਵੇਂ ਸਰਬਸਹਿਮਤੀ ਨਾਲ ਹੀ ਕੌਂਸਲਰ ਬਣ ਚੁੱਕੇ ਹੋ ਜੀ।
ਇਹ ਤਾਂ ਦੇਖੋ ਤੁਸੀਂ ਵੀ ਚਾਰੋਂ ਪਾਸੇ ਆ ਦੇਖੋ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ।
ਭੰਗੜਾ ਪਾ ਦੇਣਾ ਸੀ।
ਹੁਣ ਇਹ ਬਾਊ ਜੀ ਸ਼ਿਕਾਇਤ ਕਰਦੇ, ਪਰ ਇਹਨਾਂ ਨੇ ਕੱਲ ਲਿਖਾਈ ਹੈ, ਕੱਲ ਹੋ ਵੀ ਜਾਣੀ ਹੈ।
ਠੀਕ ਹੈ ਜੀ।
ਔਰ ਇਹੀ ਕੰਮ ਅਸੀਂ ਕੀਤਾ ਵਾ। ਬਾਕੀ ਬੰਦਿਆਂ ਦੀ ਤਿਆਰੀ ਕੱਲ ਮੈਨੂੰ ਪਤਾ ਲੱਗਿਆ, ਬਸ ਉਹੀ ਕਿੱਟੀ ਪਾਰਟੀਆਂ ਦੀ ਤਿਆਰੀ ਸੀ।
ਉਹ ਵੀ ਆਮ ਆਦਮੀ ਪਾਰਟੀ ਦੇਖਦੇ ਆਮ ਆਦਮੀ ਪਾਰਟੀ ਜਿੱਥੇ ਵੀ ਤੁਹਾਡੇ ਵਾਰਡ ਦੇ ਵਿੱਚ ਜਲਸਾ ਹੁੰਦਾ, ਉਹ ਤੇ ਰਸ਼ ਹੁੰਦਾ, ਤੇ ਬਾਕੀ ਜਿਹੜੇ ਪਾਰਟੀਆਂ ਦੇ ਨੇ ਆਫਿਸ ਹੀ ਖਾਲੀ ਪਏ ਨੇ।
ਗੱਲ ਇਹ ਹੈ ਜੀ, ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਔਰ ਨਾਰਥ ਦੇ ਵਿੱਚ ਸਪੈਸ਼ਲ ਚੌਧਰੀ ਮਦਨ ਲਾਲ ਬੱਗਾ ਜੀ ਦੇ ਕੀਤੇ ਹੋਏ ਵਿਕਾਸ ਕਾਰਜ ਜਿਹੜੇ ਹੈ, ਉਹਦੇ ਉੱਤੇ ਲੋਕ ਮੋਹਰ ਲਾ ਰਹੇ ਨੇ।
ਉਹਨਾਂ ਨੇ ਕੰਮ ਨਹੀਂ ਕਰਾਏ ਹੋਏ।
ਮੇਰੇ ਹੀ ਵਾਰਡ ਦੇ ਵਿੱਚ ਬੱਗਾ ਜੀ ਨੇ ਜੋ ਜੋ ਮੈਂ ਜਾ ਕੇ ਦੱਸਿਆ ਕਿ ਆਹ ਸੜਕ ਬਣਨੀ ਹੈ, ਆਹ ਸੜਕ ਬਣਨੀ ਹੈ ਤੇ ਟਿਊਬਵੈੱਲ ਲੱਗਣਾ, 7 ਕਰੋੜ ਦੇ ਕੰਮ ਜਿਹੜੇ ਆ ਮੈਂ 2 ਸਾਲ 'ਚ ਕਰਾਏ ਆ। ਜਿਹੜਾ ਮਰਜ਼ੀ ਮੇਰਾ ਵਿਰੋਧੀ ਆਰਟੀਆਈ 'ਚ ਕਢਾ ਕੇ ਦੇਖ ਲਵੇ, ਵਾਰਡ ਨੰਬਰ 70 'ਚ ਕਿੰਨੇ ਪੈਸੇ ਲੱਗੇ ਆ। 7 ਕਰੋੜ ਆ। ਔਰ ਉਹਨਾਂ ਨੇ ਵੀ ਸਰਕਾਰਾਂ ਸੀਗੀਆਂ, ਜੇ ਉਹਨਾਂ ਨੇ ਆਪਣੀ ਸਰਕਾਰਾਂ ਦੇ ਟਾਈਮ ਤੇ ਕਿਸੇ ਨੇ 700 ਵੀ ਲਾਇਆ, ਮੈਨੂੰ ਉਹਦਾ ਲਿਆ ਕੇ ਦਿਖਾ ਦੇਣ, ਤੁਸੀਂ ਵੀ ਕੱਢ ਲਿਓ। ਬੀਜੇਪੀ ਦੀ ਸਰਕਾਰ 'ਚ ਸੁਮਨ ਵਰਮਾ ਜੀ ਨੇ ਕੋਈ ਲਿਆ ਕੇ 700 ਰੁਪਇਆ ਲਾਇਆ ਵਾਰਡ ਦੇ ਵਿੱਚ? ਇਸ ਕਰਕੇ ਲੋਕ ਇਹ ਜਿਹੜੀ ਡਿਵੈਲਪਮੈਂਟ ਹੈ, ਉਹਦੇ 'ਚ ਆਮ ਆਦਮੀ ਪਾਰਟੀ ਸਰਕਾਰ, ਸਾਡੀ ਸਰਕਾਰ ਤੇ ਲੋਕਾਂ ਨੇ ਜੋ ਵਿਸ਼ਵਾਸ ਕੀਤਾ, ਲੋਕਾਂ ਦੀ ਖਰੀ ਉਤਰ ਰਹੀ ਹੈ। ਇੱਕ ਇੱਕ ਕੰਮ ਜਿਹੜਾ ਲੋਕਾਂ ਦਾ ਟਾਈਮ ਤੇ ਹੋ ਰਿਹਾ ਵਾ ਔਰ ਲੋਕ ਖੁਸ਼ ਨੇ।
ਲੱਗਦਾ ਪਿਆ ਜੀ ਤੁਹਾਨੂੰ ਕੋਈ ਵਿਰੋਧੀ ਤੁਹਾਡਾ ਹੈਗਾ ਇਸ ਟਾਈਮ ਮੌਜੂਦਾ? ਜੇ ਗੱਲ ਕਰੀਏ ਚੋਣਾਂ ਦੇ ਵਿੱਚ, ਕੋਈ ਲੱਗਦਾ ਤੁਹਾਨੂੰ ਕੋਈ ਟੱਕਰ ਦੇਗਾ ਜਾਂ ਕੋਈ ਹੈਗਾ ਆ?
ਦੇਖੋ ਜੀ, ਲੋਕਾਂ ਦਾ ਜਿੰਨਾ ਪਿਆਰ ਮਿਲ ਰਿਹਾ ਵਾ, ਵਿਰੋਧੀ ਤਾਂ ਕੋਈ ਵੀ ਨਹੀਂ ਹੈ। ਸਾਰੇ ਹੀ ਭਰਾ ਨੇ ਜਿਹੜੇ ਲੜ ਰਹੇ ਨੇ, ਉਹ ਵੀ ਮੇਰੇ ਭਰਾ ਬਣਨ ਨੂੰ ਫਿਰਦੇ ਨੇ। ਮੈਨੂੰ ਤਾਂ ਇਹ ਲੱਗਦਾ ਸ਼ਾਇਦ ਮੇਰੇ ਭਰਾ ਮੈਨੂੰ ਪਹਿਲਾਂ ਹੀ ਨਾ ਸਮਰਥਨ ਦੇ ਜਾਣ ਕਿ ਜਿੰਨਾ ਕੁ ਮੈਨੂੰ ਜੋ ਲੋਕਾਂ ਦਾ ਪਿਆਰ ਮਿਲ ਰਿਹਾ ਵਾ, ਸ਼ਾਇਦ ਇੱਕ ਦੀ ਜਗ੍ਹਾ 20 ਤਰੀਕ ਨੂੰ ਰਾਤ ਨੂੰ ਹੀ ਨਾ ਆ ਜਾਣ, ਛੱਡ ਯਾਰ, ਸਵੇਰੇ ਗਿਣਤੀ ਵੀ ਕਿਉਂ ਕਰਾਣੀ ਹੈ, ਸਰਬਸਹਿਮਤੀ ਨਾਲ ਹੀ ਤੂੰ ਜਿੱਤ ਜਾ।
ਹਾਂ, ਠੀਕ ਹੈ।